ਫਿਰੋਜ਼ਪੁਰ ਦੇ ਹਲਕਾ ਗੁਰੂ ਹਰਸਹਾਏ ਦੇ ਪਿੰਡ ਤਰਿੰਡੇ ਦੇ ਮੌਜੂਦਾ ਸਰਪੰਚ ਜਸ਼ਨ ਬਾਵਾ, ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਹੈ ਸਰਪੰਚ ਸੀਗੇ, ਉਹਨਾਂ ਵੱਲੋਂ ਜਿਹੜੀ ਹੈ ਇੱਕ ਮਹੀਨਾ ਪਹਿਲਾਂ ਜਿਹੜੀ ਹੈ ਆਪਣੀ ਆਤਮ ਹੱਤਿਆ ਕਰ ਲਿੱਤੀ ਸੀ ਆਪਣੇ ਅਹ, ਜੇ ਸਰਵਿਸ ਰਿਵਾਲਵਰ ਦੇ ਤੋਂ ਬਾਅਦ। ਅ, ਉਸ ਤੋਂ ਬਾਅਦ ਕਈ ਜਿਹੜੇ ਹੈ ਅ, ਪਾਰਟੀਆਂ ਵੱਲੋਂ ਜਿਹੜਾ ਹੈ ਜਸ਼ਨ ਬਾਵਾ ਦੇ ਹੱਕ ਵਿੱਚ ਖੜੇ ਸੀਗੇ। ਕਿਸਾਨ ਜਥੇਬੰਦੀ ਦੀ ਗੱਲ ਕੀਤੀ ਜਾਵੇ, ਚਾਹੇ ਅ, ਉਹਦੇ ਸਾਥੀਆਂ ਵੱਲੋਂ ਜਿਹੜੀ ਹੈ ਅ, ਰੋਸ ਪ੍ਰਦਰਸ਼ਨ ਕੀਤਾ ਗਿਆ ਸੀਗਾ ਕਿ ਜਿਹੜੇ ਜਸ਼ਨ ਬਾਵਾ ਨੂੰ ਇਨਸਾਫ ਦਿਵਾਇਆ ਜਾਵੇ, ਜਿਸ ਦੇ ਵਿੱਚ ਜਿਹੜੀ ਗੱਲ ਕੀਤੀ ਜਾਵੇ ਅ, ਮੌਜੂਦਾ ਵਿਧਾਇਕ ਹੈ ਫੌਜਾ ਸਿੰਘ ਸਰਾਰੀ ਔਰ ਉਸ ਦੇ ਪੀਏ ਦੇ ਨਾਲ ਕਈ ਹੋਰ ਅ, ਦੇ ਜਿਹੜੇ ਹੈ ਨਾਮ ਦਿੱਤੇ ਗਏ ਸੀਗੇ ਉਹਨਾਂ ਦੇ ਪਿਤਾ ਵੱਲੋਂ। ਪਰ ਅੱਜ ਕਿੱਥੇ ਨਾ ਕਿੱਥੇ ਜੇ ਗੱਲ ਕੀਤੀ ਜਾਵੇ, ਪੰਜਾਬ ਪੁਲਿਸ ਵੱਲੋਂ ਜਿਹੜਾ ਹੈ ਪੰਜਾਂ ਦੇ ਖਿਲਾਫ ਜਿਹੜਾ ਹੈ ਮਾਮਲਾ ਦਰਜ ਕਰ ਜਸ਼ਨ ਬਾਵਾ ਦੇ ਪਰਿਵਾਰ ਨੂੰ ਇਨਸਾਫ ਦੇਣ ਦੀ ਜਿਹੜੀ ਹੈ ਗੱਲ ਆ ਰਹੀ ਹੈ। ਤਾਂ ਦੱਸ ਦਈਏ, ਇਸ ਤੋਂ ਪਹਿਲਾਂ ਜੇ ਗੱਲ ਕੀਤੀ ਜਾਵੇ ਤਾਂ ਜਿਹੜੀ ਸਿੱਟ ਜਿਹੜੀ ਬਣੀ ਗਈ ਬਣਾਈ ਗਈ ਸੀਗੀ, ਸਿੱਟ ਨੇ ਅੱਜ ਫੈਸਲਾ ਲਿੱਤਾ। ਤਾਂ ਜਿਹੜਾ ਮਾਮਲਾ ਦਰਜ ਕੀਤਾ ਗਿਆ, ਤੁਹਾਨੂੰ ਦੱਸ ਦਈਏ ਕਿੰਨਾਂ ਦੇ ਖਿਲਾਫ ਕੀਤਾ ਗਿਆ। ਸੋਨਾ ਸਿੰਘ ਹੈ, ਅਹ ਪੁੱਤਰ ਮਾਲ ਸਿੰਘ ਹੈ, ਕੁਲਦੀਪ ਸਿੰਘ ਹੈ, ਹਰਕ੍ਰਿਸ਼ਨ ਸਿੰਘ ਦਾ, ਹਰਦੀਪ ਸਿੰਘ ਹੈ, ਕੁਲਬੀਰ ਸਿੰਘ ਹੈ ਔਰ ਕਰਨਵੀਰ ਢਿੱਲੋਂ ਹੈ, ਜਿਹੜਾ ਕਿ ਅਹ ਦੱਸਿਆ ਜਾ ਰਿਹਾ ਕਿ ਆਮ ਆਦਮੀ ਪਾਰਟੀ ਦਾ ਆਗੂ ਹੈ, ਉਸ ਤੇ ਮਾਮਲਾ ਦਰਜ ਕੀਤਾ ਗਿਆ। ਤਾਂ ਉਸ ਦੇ ਨਾਲ ਨਾਲ ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਪੰਜਵਾਂ ਵਿਅਕਤੀ ਹੈ ਅਹ ਸੁਖਵਿੰਦਰ ਸਿੰਘ, ਇਹ ਜਿਹੜਾ ਪੰਜਾਂ ਦੇ ਖਿਲਾਫ ਪੁਲਿਸ ਨੇ ਮਾਮਲਾ ਦਰਜ ਕੀਤਾ ਗਿਆ। ਮਾਮਲੇ ਵਿੱਚ ਲਿਖਿਆ ਗਿਆ ਕਿ ਸਰਪੰਚੀ ਦੀ ਜਿਹੜੀ ਹੈ ਰੰਜਿਸ਼ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਵਿਅਕਤੀਆਂ ਵੱਲੋਂ ਅਹ ਜਿਹੜੀ ਹੈ ਇਸ ਰਿਪੋਰਟ ਦੇ ਵਿੱਚ ਜਿਹੜੀ ਐਫ ਆਈ ਦਰਜ ਹੋਈ ਹੈ, ਉਹਦੇ ਬਾਰਾਂ ਲੱਖ ਦੀ ਕੋਈ ਗੱਲ ਵੀ ਕੀਤੀ ਗਈ ਹੈ। ਔਰ ਦੂਜੇ ਪਾਸੇ ਜੇ ਗੱਲ ਕੀਤੀ ਜਾਵੇ, ਜਸ਼ਨ ਬਾਵਾ ਨੂੰ ਜਿਹੜਾ ਕਿ ਅੰਡਰ ਪ੍ਰੈਸ਼ਰ ਕੀਤਾ ਗਿਆ ਸੀਗਾ ਕਿ ਉਸ ਦੀ ਜਿਹੜੀ ਹੈ ਸਰਪੰਚੀ ਜਿਹੜਾ ਕਿ ਦੋ ਦਿਨ ਦੇ ਵਿੱਚ ਜਿਹੜੀ ਹੈ ਖੋਹ ਲਿੱਤੀ ਜਾਵੇਗੀ, ਉਸ ਦਾ ਮਤਾ ਪਏਗਾ, ਜੋ ਕਿ ਇਸ ਰਿਪੋਰਟ ਦੇ ਵਿੱਚ ਹੈ। ਤਾਂ ਅੱਜ ਕਿਤੇ ਨਾ ਕਿਤੇ ਜਸ਼ਨ ਬਾਵਾ ਦੇ ਅਹ, ਨੂੰ ਲੈ ਕੇ ਜਿਹੜਾ ਮਾਮਲਾ ਅੱਜ ਦਰਜ ਕਰ ਲਿੱਤਾ ਗਿਆ ਹੈ ਔਰ ਪੰਜਾਬ ਪੁਲਿਸ ਵੱਲੋਂ ਜਿਹੜਾ ਹੈ ਦੱਸਿਆ ਜਾ ਰਿਹਾ ਹੈ ਕਿ ਅਹ, ਜਿਹੜੇ ਉਸ ਦੇ ਪਿਤਾ ਵੱਲੋਂ ਰਿਪੋਰਟ ਜਿਹੜੀ ਦਰਜ ਕਰਾਈ ਗਈ ਸੀਗੀ, ਬਿਆਨ ਦਿੱਤੇ ਗਏ ਸੀਗੇ, ਉਸ ਨੂੰ ਲੈ ਕੇ ਜਿਹੜਾ ਅੱਜ ਮਾਮਲਾ ਦਰਜ ਕਰ ਲਿੱਤਾ ਗਿਆ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਜਗਦੀਸ਼ ਕੁਮਾਰ, ਐਨਆਰਆਈ ਟੀਵੀ।